ਥਾਣਾ ਸਦਰ ਫਾਜ਼ਿਲਕਾ ਦੇ ਬਾਹਰ ਕਾਮਰੇਡ ਯੂਨੀਅਨ ਵੱਲੋਂ ਦਿੱਤੇ ਗਏ ਪ੍ਰੋਗਰਾਮ ਦੇ ਤਹਿਤ ਵੱਡਾ ਇਕੱਠ ਕੀਤਾ ਗਿਆ ਅਤੇ ਪਿੰਡ ਜੱਟਵਾਲੀ ਦੇ ਲੋਕ ਵੀ ਪੁੱਜੇ ਅਤੇ ਥਾਣਾ ਸਦਰ ਐਸਐਚਓ ਨਾਲ ਗੱਲਬਾਤ ਦੌਰਾਨ ਕੀ ਕੁਝ ਕਿਹਾ ਅਤੇ ਥਾਣਾ ਸਦਰ ਐਸਐਚਓ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਗੁਰਦਿਆਲ ਸਿੰਘ ਹੈ ਔਰ ਲੰਬੇ ਸਮੇਂ ਤੋਂ ਜਿਹੜਾ ਇੱਥੇ ਸਦਰ ਥਾਣਾ ਫਾਜ਼ਿਲਕਾ ਦੇ ਵਿੱਚ ਕੁਝ ਰਾਜਨੀਤਿਕ ਸ਼ਹਿ ਤੇ ਬਹੁਤ ਸਾਰੇ ਲੋਕਾਂ ਦੇ ਉੱਪਰ ਜਿਹੜਾ ਅਨਸੈਸਰੀ ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਸੀ ਔਰ ਜਿਨ੍ਹਾਂ ਦੇ ਨਾਲ ਵਧੀਕੀ ਹੋਈ ਹੈ, ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਸੀ। ਅੱਜ ਉਹਨੂੰ ਲੈ ਕੇ ਘੱਟੋ ਘੱਟ 10 ਮਸਲੇ ਸੀ ਜਿਹੜੇ ਸਦਰ ਥਾਣਾ ਫਾਜ਼ਿਲਕਾ ਦੇ ਨਾਲ ਸੰਬੰਧਿਤ ਸੀਗੇ। ਇੱਕ ਐਸਐਚਓ ਆਉਂਦਾ ਹੈ ਔਰ ਉਹ ਘੱਟੋ ਘੱਟ ਉਹਨੂੰ ਜ਼ਿਆਦਾ ਨਹੀਂ ਤਾਂ 30 ਦਿਨ ਤੋਂ ਬਾਅਦ ਉਹਦੀ ਵੈਲਿਡਿਟੀ ਨਹੀਂ ਹੁੰਦੀ। 30 ਦਿਨਾਂ ਤੋਂ ਬਾਅਦ ਜਦੋਂ ਉਹਨੂੰ ਬਦਲ ਦਿੱਤਾ ਜਾਂਦਾ ਹੈ ਤੇ ਭਾਈ ਮਸਲੇ ਤਾਂ ਲੰਬੇ ਹੋਣੇ ਹੀ ਹੈ। ਇਹ ਤਾਂ ਉਹ ਮਸਲੇ ਹੈ ਜਿਹੜੇ ਸਾਡੇ ਧਿਆਨ ਵਿੱਚ ਆਏ ਹੈ, ਜਿਹੜੇ ਨਜਾਇਜ਼ ਹੋਏ ਹੈ, ਜਿਹੜੇ ਮੋਹਤਬਰ ਬੰਦੇ ਉੱਥੇ ਕਿਸੇ ਮੀਟਿੰਗ ਵਿੱਚ ਸ਼ਾਮਲ ਹੁੰਦੇ ਆ, ਉਹਨਾਂ ਉੱਪਰ ਪਰਚੇ ਦਰਜ ਕਰਾ ਦੇਣਾ ਇਹ ਕੋਈ ਬਹੁਤ ਸਮਝਦਾਰੀ ਵਾਲੀ ਗੱਲ ਨਹੀਂ ਹੈ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਦੇ ਉੱਪਰ ਪਰਚਾ ਦਰਜ ਕਰ ਦੇਣਾ, ਇਹ ਕਿੰਨੀ ਵੱਡੀ ਹਾਸੋਹੀਣ ਵਾਲੀ ਗੱਲ ਹੈ। ਔਰ ਇਹ ਪਿੰਡ ਜੱਟਵਾਲੀ ਦਾ ਹੈ। ਜੱਟਵਾਲੀ ਪਿੰਡ ਦੇ ਵਿੱਚ ਮਾਮੂਲੀ ਜਿਹੀ ਗੱਲ ਤੇ ਉਹ ਵੀ ਇੱਕ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਝਗੜਾ ਦੂਜੀ ਪਾਰਟੀ ਕਰਦੀ ਹੈ ਔਰ ਜਿਹੜਾ ਉੱਥੋਂ ਦਾ ਮੋਹਤਬਰ ਜਿਹੜੇ ਸਾਡੇ ਪ੍ਰਧਾਨ ਜੀ ਨੇ, ਜਿਹੜੇ ਬਲਾਕ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਪਰਚਾ ਦਰਜ ਕਰ ਦੇਣਾ, ਯਾਰ ਆਮ ਬੰਦੇ ਨੂੰ ਕਿਵੇਂ ਇਨਸਾਫ ਮਿਲੇਗਾ? ਔਰ ਬਹੁਤ ਸਾਰੇ ਲੋਕਾਂ ਤੇ ਜਿਹੜੇ ਨਜਾਇਜ਼ ਪਰਚੇ ਦਰਜ ਕੀਤੇ ਹੈ, ਐਸਐਚਓ ਸਾਹਿਬ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਤੁਸੀਂ ਸਾਡੇ ਧਿਆਨ ਵਿੱਚ ਲਿਆਏ ਹੈ, ਇਹ ਮਸਲੇ ਦਾ ਤੁਰੰਤ ਹੱਲ ਕਰਾਂਗੇ। ਕੁਝ ਅੱਜ ਕਰਨਗੇ, ਰਹਿੰਦੇ ਕੱਲ੍ਹ ਕਰ ਦੇਣਗੇ, ਦੇਖਾਂਗੇ। ਜੇ ਕਿਸੇ ਦਾ ਦਬਾਅ ਫਿਰ ਪਿਆ ਔਰ ਇਹਨੂੰ ਆਨਾਕਾਨੀ ਹੋਈ ਤੇ ਇਹ ਜਿਹੜੇ ਲੋਕ ਇਕੱਠੇ ਹੋਏ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇੱਕ ਵੱਡਾ ਇਕੱਠ ਕਰਕੇ ਉਦੋਂ ਤੱਕ ਅਸੀਂ ਨਹੀਂ ਉੱਠਾਂਗੇ ਜਦੋਂ ਤੱਕ ਇੱਕੋ ਦਿਨ ਵਿੱਚ ਇਹ ਮਸਲੇ ਹੱਲ ਨਹੀਂ ਹੋ ਜਾਣਗੇ।
ਕਿਹੜੇ ਕਿਹੜੇ ਮਸਲੇ ਨੇ ਜਿਹੜੇ ਅੱਜ ਇਹਨਾਂ ਵੱਲੋਂ ਜਿਹੜੇ ਹੱਲ ਕੀਤੇ ਗਏ ਨੇ?
ਅੱਜ ਇੱਕ ਪਿੰਡ ਨੌਲਾਂ ਦਾ ਸੀਗਾ, ਉਹ ਲੰਬੇ ਸਮੇਂ ਤੋਂ ਇੱਕ ਲੜਾਈ ਚੱਲ ਰਹੀ ਸੀ, ਜਿਹੜੀ ਪਾਰਟੀ ਨੇ ਨਜਾਇਜ਼ ਮੁਕੱਦਮਾ ਦਰਜ ਕਰਾਤਾ 452 ਦਾ, ਉਹ ਐਸਐਚਓ ਸਾਹਿਬ ਨੇ ਕਿਹਾ ਕਿ ਇਹਨੂੰ ਮੈਂ ਮੌਕੇ ਤੇ ਅੱਜ ਹੀ ਹੱਲ ਕਰਾਂਗੀ। ਇੱਕ ਸੈਦੋਕਾ ਦਾ ਮਾਮਲਾ ਹੈ, ਜੱਟਵਾਲੀ ਦਾ ਮਾਮਲਾ ਹੈ, ਇੱਕ ਮਿਆਣੀ ਬਸਤੀ ਦਾ ਮਾਮਲਾ ਸੀਗਾ, ਹੋਰ ਵੀ ਸਾਰੇ ਆ ਜਿਹੜੇ ਉਹਨਾਂ ਨੇ ਅੱਜ ਹੀ ਕਿਹਾ ਕਿ ਇਹਨਾਂ ਨੂੰ ਅਸੀਂ ਹੱਲ ਕਰਾਂਗੇ।
ਹੋਰ ਕੋਈ ਮੁੱਦਾ ਉਠਾਇਆ ਹੋਵੇ ਇਸ ਤੋਂ ਇਲਾਵਾ ਜਿਹੜੇ ਪਰਚੇ ਕੱਟੇ ਗਏ ਸੀ ਇਹਨਾਂ ਤੇ?
ਉਹ ਸਾਰੇ ਕੀ ਰੱਦ ਕੀਤੇ ਜਾਣਗੇ ਜਾਂ ਕੋਈ ਕਾਰਵਾਈ ਵੀ ਕੀਤੀ ਜਾਏਗੀ ਇਸ ਮਸਲੇ ਨੂੰ ਲੈ ਕੇ?
ਜਿਹੜੇ ਰੱਦ ਕਰਨ ਯੋਗ ਹੈ, ਉਹ ਰੱਦ ਹੋਣਗੇ, ਜਿਹੜੇ ਕ੍ਰੋਸ ਮੁਕੱਦਮਾ ਹੈ। ਔਰ ਅਸੀਂ ਵੀ ਇਹ ਗੱਲ ਕਹੀ ਹੈ ਕਿ ਅਸੀਂ ਲੜਾਈ ਝਗੜਿਆਂ ਵਿੱਚ ਜਿਹੜਾ ਵਿਸ਼ਵਾਸ ਨਹੀਂ ਰੱਖਦੇ। ਜੇ ਲੜਾਈ ਝਗੜੇ ਕਿਸੇ ਕਾਰਨ ਹੋ ਗਏ ਹੈ ਜਾਂ ਪੁਲਿਸ ਦੀ ਨਾਲਾਇਕੀ ਦੇ ਕਾਰਨ ਜਿਹੜਾ ਨੂੰ ਲੰਬਾ ਪਾਇਆ ਗਿਆ ਹੈ, ਕਿਉਂਕਿ ਪਰਚੇ ਹੋਏ ਆ, ਕਾਰਵਾਈ ਨਹੀਂ ਹੋਈ ਤਾਂ ਫਿਰ ਦੁਬਾਰਾ ਝਗੜੇ ਹੋ ਰਹੇ ਆ। ਔਰ ਉਹ ਤੁਰੰਤ ਜਿਹੜੇ ਹੈ ਉਹਨਾਂ ਨੇ ਕਿਹਾ ਕਿ ਅਸੀਂ ਹੱਲ ਕਰਾਂਗੇ ਔਰ ਕਾਰਵਾਈ ਸਮੇਂ ਸਿਰ ਹੋਈ ਹੁੰਦੀ ਤੇ ਦੁਬਾਰਾ ਇਸ ਤਰ੍ਹਾਂ ਦੇ ਜਿਹੜੇ ਝਗੜੇ ਉਹ ਨਹੀਂ ਹੋਣੇ ਸੀ।
ਜੇ ਮੰਨ ਕੇ ਚਲੋ ਇਹ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਫਿਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਐਕਸ਼ਨ ਲਿਆ ਜਾ ਸਕਦਾ ਹੈ?
ਅਸੀਂ ਦੁਬਾਰਾ ਮੀਟਿੰਗ ਸੱਦ ਕੇ ਪੂਰੀ ਜਿਹੜੀ ਸਰਬ ਭਾਰਤ ਨੌਜਵਾਨ ਸਭਾ ਤੇ ਜਿਹੜੀ ਸਾਡੀ ਭਰਾਤਰੀ ਜਥੇਬੰਦੀਆਂ ਹੈ, ਉਹਨਾਂ ਨਾਲ ਗੱਲਬਾਤ ਕਰਕੇ ਫਿਰ ਇੱਕ ਵੱਡਾ ਐਕਸ਼ਨ ਲਵਾਂਗੇ ਜੇ ਇਹ ਹੱਲ ਨਹੀਂ ਕਰਦੇ ਤਾਂ। ਔਰ ਅਸੀਂ ਪ੍ਰੈਸ ਵਾਲੇ ਸੱਜਣਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇੱਕ ਅਸੀਂ ਪਹਿਲੇ ਵੀ ਬਾਈਟ ਦਿੱਤੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ, ਪਤਾ ਨਹੀਂ ਕਾਹਦਾ ਉਹਨਾਂ ਦੇ ਰਾਜਨੀਤਿਕ ਦਬਾਅ ਹੈ। ਉਹਨਾਂ ਨੂੰ ਆਪਣੇ ਆਪ ਤੋਂ ਬਾਹਰ ਨਿਕਲਣਾ ਚਾਹੀਦਾ ਵੀ ਭਾਈ ਤੁਹਾਡੇ ਤੇ ਵੀ ਭੀੜ ਪੈ ਸਕਦੀ ਹੈ, ਤੁਸੀਂ ਯਾਰ ਸਾਡੀ ਖਬਰ ਹੀ ਨਾ ਲਾਓ। ਇਹ ਤਾਂ ਬਈ ਸੋਚਣਾ ਪਏਗਾ। ਦੋ ਤਿੰਨ ਸਾਡੇ ਕੋਲੇ ਪੱਤਰਕਾਰ ਆਏ ਸੀ, ਉਹਨਾਂ ਨੇ ਸਾਡੀ ਖਬਰ ਨਹੀਂ ਚਲਾਈ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪ੍ਰੈਸ ਉਹ ਖਬਰ ਚਲਾਈ ਹੈ, ਉਸ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ। ਔਰ ਜਿਨ੍ਹਾਂ ਨੇ ਨਹੀਂ ਖਬਰ ਚਲਾਈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਇਹ ਸਦਾ ਸਰਕਾਰਾਂ ਇਹੀ ਨਹੀਂ ਰਹਿਣੀਆਂ ਫਿਰ ਨਾ ਕਿ।
ਜਿਨ੍ਹਾਂ ਨੇ ਲੋਕਾਂ ਦੇ ਇਸ ਮਾੜੇ ਵਕਤ ਦੇ ਵਿੱਚ ਲੋਕ ਘਰ ਛੱਡ ਕੇ ਬਾਹਰੋਂ ਬਾਹਰ ਤੁਰੇ ਫਿਰਦੇ, ਜਿਨ੍ਹਾਂ ਨੇ ਇਸ ਗੱਲ ਦਾ ਲੋਕਾਂ ਦੀ ਬਾਂਹ ਫੜੀ ਏ, ਬਹੁਤ ਧੰਨਵਾਦ।
ਪੁਲਿਸ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦਾ ਤੁਹਾਨੂੰ ਆਸ਼ਵਾਸਨ ਦਵਾਇਆ?
ਬਹੁਤ ਵਧੀਆ, ਬਹੁਤ ਵਧੀਆ। ਮੈਡਮ ਜੀ ਦਾ ਜੋ ਸੁਭਾਅ, ਮੈਡਮ ਜੀ ਦਾ ਜੋ ਗੱਲ ਕਰਨ ਦਾ ਵਤੀਰਾ ਬਹੁਤ ਵਧੀਆ ਸੀ। ਅਸੀਂ ਉਹਦੇ ਤੋਂ ਪੂਰੇ ਸੰਤੁਸ਼ਟ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਸਾਡੀਆਂ ਸਹਿਮਤੀਆਂ ਹੋਈਆਂ ਉਹਨਾਂ ਦੇ ਮੁਤਾਬਕ ਸਾਨੂੰ ਨਿਆਂ ਦੇਣ। ਅਸੀਂ ਕੋਈ ਇਹ ਨਹੀਂ ਵੀ ਕਿਸੇ ਤੇ ਕੋਈ ਅਨਿਆਂ ਨਹੀਂ ਕਰਨਾ ਚਾਹੁੰਦੇ, ਅਸੀਂ ਸਿਰਫ ਨਿਆਂ ਮੰਗਣ ਆਏ ਹਾਂ, ਨਿਆਂ ਹੋ।
ਮੈਡਮ ਨੇ ਕਿਸ ਤਰ੍ਹਾਂ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ ਜਿਹੜਾ ਮੁੱਦੇ ਨੂੰ ਜਿਹੜਾ ਸੁਲਝਾਇਆ ਜਾ ਸਕਦਾ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਉਹਨਾਂ ਕਿਹਾ ਵੀ ਕਈ ਥਾਵਾਂ ਤੋਂ ਉਹਨੇ ਹਰ ਥਾਂ ਤੇ ਲਗਭਗ ਗਿਆ, ਮੈਂ ਆਪ ਜਾ ਕੇ ਉੱਥੇ ਜਾ ਕੇ ਪੂਰੀ ਕਲੀਅਰੈਂਸ ਕਰਕੇ ਫਿਰ ਜੋ ਮਾਮਲੇ ਮੈਂ ਸਾਰੇ ਹੱਲ ਕਰਾਂਗੇ। ਤੇ ਸਾਨੂੰ ਉਹਨਾਂ ਦੇ ਸੁਭਾਅ ਬਹੁਤ ਵਧੀਆ ਲੱਗਿਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹ ਜੇ ਥਾਣਿਆਂ ਦੇ ਵਿੱਚ ਇਹ ਜਿਹੜੇ ਨੇਕ ਅਫਸਰ ਹੈ ਉਹਨਾਂ ਦਾ ਸਾਥ ਦੇਣ।
ਕਿੰਨੇ ਪਰਚੇ ਸੀ ਜਿਹੜੇ ਹੁਣ ਤੱਕ ਜਿਹੜੇ ਕੱਟੇ ਗਏ ਸੀ ਜੱਟ ਵਾਲੇ ਪਿੰਡ ਦੇ ਵਿੱਚ?
ਕਰੀਬ ਪਰਚੇ ਦਾ ਜੀ ਦੇਖੋ 10 ਬੰਦੇ ਦੇ ਖਿਲਾਫ ਕੱਟਿਆ ਗਿਆ ਉੱਥੇ ਪਰਚਾ, ਔਰ ਇੱਕ ਬੰਦੇ ਨੂੰ ਉੱਥੇ ਮਾਮੂਲੀ ਚੋਟ ਆਈ ਸੀ ਇੱਥੋਂ ਪਾਈ ਦੇ ਵਿੱਚ, ਔਰ ਗਲਤੀ ਵੀ ਉਸ ਬੰਦੇ ਦੀ, ਪਹਿਲਾਂ ਧੱਕਾ ਉਹ ਸੁਰਿੰਦਰ ਦੇ ਭਰਾ ਨੇ ਧੱਕਾ ਦਿੱਤਾ ਸਾਡੀ ਹਾਜ਼ਰੀ ਦੇ ਵਿੱਚ, ਉੱਥੋਂ ਜਿਹੜੀ ਇੱਥੋਂ ਪਾਈ ਥੋੜੀ ਜੀ ਉੱਥੇ ਹੋਈ ਏ, ਬਾਕੀ ਸਾਰੀਆਂ ਫੇਕ ਜਿਹੜੀਆਂ ਸੱਟਾਂ ਉੱਥੇ ਹੀ ਮਰਵਾਈਆਂ ਗਈਆਂ ਉੱਥੇ, ਕਿਉਂਕਿ ਸੱਤਾ 'ਚ ਬੈਠੇ ਔਰ ਉਹਨਾਂ ਵੱਲੋਂ ਜੋ ਕੀਤਾ ਗਿਆ ਕੀਤਾ ਗਿਆ। ਇੱਥੇ ਇੱਕ ਮਾਮੂਲੀ ਲੜਾਈ ਏ, ਸਕੂਲ ਦੇ ਸੀਸੀਟੀਵੀ ਕੈਮਰੇ ਸਿੱਧ ਕਰਦੇ ਵੀ ਉੱਥੇ ਕੋਈ ਵੱਡੀ ਗੱਲ ਏਡੀ ਵੱਡੀ ਨਹੀਂ ਹੋਈ, ਸਿਰਫ ਪ੍ਰੈਸਟ ਇਸ਼ੂ ਬਣਾ ਕੇ ਔਰ ਇਹ ਜਿਹੜਾ ਧੱਕਾ ਪਿੰਡ ਵਾਲੇ ਨਾਲ ਕੀਤਾ ਹੈ ਉਹ ਤਾਂ ਗਲਤ ਹੈ।
ਹਾਂਜੀ ਮੈਡਮ, ਕਿਸ ਮੁੱਦੇ ਨੂੰ ਲੈ ਕੇ ਜਿਹੜੇ ਕਾਮਰੇਡ ਅੱਜ ਇੱਥੇ ਥਾਣਾ ਸਦਰ ਦੇ ਵਿੱਚ ਪਹੁੰਚੇ ਜੀ?
ਸਾਡੇ ਕੁਝ ਥਾਣਿਆਂ ਦੇ ਇਸ਼ੂ ਸੀ, ਮਸਲੇ ਸੀ, ਉਹਨਾਂ ਦੇ ਰਿਲੇਟਡ ਕਾਮਰੇਡ ਸਾਰੇ ਮੈਂਬਰ ਇਕੱਠੇ ਹੋ ਕੇ ਆਏ ਸੀ, ਤਾਂ ਮੇਰੇ ਨਾਲ ਮਸਲਿਆਂ ਦੇ ਸੰਬੰਧੀ ਡਿਸਕਸ ਕੀਤੀ ਗਈ ਔਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਪੈਂਡਿੰਗ ਚੱਲਦੇ ਆ ਰਹੇ ਸੀ, ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਵੀ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਏਗਾ।
ਮੈਡਮ, ਕਿਸ ਕਿਸ ਪਿੰਡ ਦੇ ਜਿਹੜੇ ਮੁੱਦੇ ਜਿਹੜੇ ਸੀਗੇ ਉਹਨਾਂ ਵੱਲੋਂ ਜਿਹੜੇ ਇੱਥੇ ਦੱਸੇ ਗਏ ਜੀ?
ਅਲੱਗ-ਅਲੱਗ ਪਿੰਡਾਂ ਦੇ ਸੀ, 10-12 ਪਿੰਡ ਹੈਗੇ ਸੀ, ਉਸ ਦੇ ਰਿਲੇਟਡ ਕੁਝ FIR ਦੇ ਰਿਲੇਟਡ ਸੀ, ਕੁਝ ਕੰਪਲੇਂਟਸ ਦੇ ਰਿਲੇਟਡ ਸੀ।
ਕਿਹੜੇ ਕਿਹੜੇ ਮੁੱਦੇ ਜਿਹੜੇ ਤੁਹਾਡੇ ਵੱਲੋਂ ਜਿਹੜੇ ਹੱਲ ਜਿਹੜੇ ਕੀਤੇ ਗਏ ਪਹਿਲ ਦੇ ਆਧਾਰ ਤੇ?
ਮੌਕੇ ਤੇ ਜਿਹੜੇ ਮੇਰੇ ਮੁੱਦੇ ਇਮੀਡੀਏਟਲੀ ਕਰਨ ਵਾਲੇ ਸੀ ਤਾਂ ਉਹ ਤਾਂ ਮੌਕੇ ਤੇ ਮੈਂ ਕਰ ਦਿੱਤੇ ਸੀ। ਜਿਹੜਾ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਹੀ ਬਣਦੇ ਸੀ, ਉਹ ਉਹਨਾਂ ਨੂੰ ਟਾਈਮ ਦਿੱਤਾ ਕਿ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਬਣਦੀ ਕਾਰਵਾਈ ਕੀਤੀ ਜਾਏ।
ਮੈਮ, ਇਹਨਾਂ ਨੇ ਕੋਈ ਧਰਨਾ ਧਰਨਾ ਵੀ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਨਹੀਂ, ਧਰਨਾ ਨਹੀਂ ਲਗਾਇਆ, ਜਸਟ ਮੇਰੇ ਕੋਲੋਂ ਮੈਂਬਰ ਇਕੱਠੇ ਹੋ ਕੇ ਆਏ ਸੀ, ਉਹਨਾਂ ਨੇ ਡਿਸਕਸ ਕਰਕੇ ਉਹ ਵਾਪਸ ਚਲੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।